ਹੈਲੋ ਫਰੈਂਡਸ, ਅੱਜ ਤੁਹਾਨੂੰ ਦੱਸਾਂਗੇ Palazzo ਦੀ ਕਟਿੰਗ ਤੇ ਉਹਦਾ ਪ੍ਰੋਪਰ ਨਾਪ ਲੈਣ ਦਾ ਢੰਗ। ਭੈਣ ਦਾ ਮੈਸੇਜ ਆਇਆ ਸੀਗਾ ਕਿ Palazzo ਦਾ ਨਾਪ ਲੈਣਾ ਦੱਸੋ, ਕਿ ਕਈ ਵਾਰ ਜਦੋਂ ਆਪਣੇ ਕੋਲੇ ਬਣਿਆ ਹੋਇਆ Palazzo ਆਉਂਦਾ ਤਾਂ ਆਪਾਂ ਨੂੰ ਨਾਪ ਲੈਣ ਦੇ ਵਿੱਚ ਪ੍ਰੋਬਲਮ ਆਉਂਦੀ ਆ। ਜੇਕਰ ਆਪਣਾ ਨਾਪ ਸਹੀ ਨਹੀਂ ਹੋਊਗਾ ਤਾਂ ਉਹਦੀ ਕਟਿੰਗ ਵੀ ਸਹੀ ਨਹੀਂ ਹੋਊਗੀ Palazzo ਦੀ। ਸਭ ਤੋਂ ਪਹਿਲਾਂ ਜੀ ਲੰਬਾਈ ਦੇਖਦੇ ਹਾਂ ਆਪਾਂ। ਲੰਬਾਈ ਦੇਖੋ, ਇੱਥੇ ਇੰਚ ਟੇਪ ਰੱਖ ਕੇ ਨੀਚੇ ਤੱਕ ਜੋ ਦੇਖ ਲੈਣੀ ਆ, 38 ਇੰਚ ਹੈ ਇਹਨਾਂ ਦੀ ਲੈਂਥ। ਤੁਸੀਂ ਆਪਣੇ ਕਸਟਮਰ ਦੇ ਅਕੋਰਡਿੰਗ ਜਿੰਨੀ ਘੱਟ ਜਾਂ ਵੱਧ ਆ ਉਨੀ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਆਪਾਂ ਲੈਣਾ ਹੈ ਜੀ ਆਸਣ। ਆਸਣ ਆਪਾਂ ਦੇਖਣਾ ਫਰੰਟ ਵਾਲਾ। ਫਰੰਟ ਵਾਲਾ ਆਸਣ ਹੈਗਾ ਜੀ 13 ਇੰਚ। ਇਸ ਤੋਂ ਬਾਅਦ ਆਪਾਂ ਬੈਕ ਵਾਲਾ ਆਸਣ ਦੇਖ ਲੈਣਾ। ਬੈਕ ਤੋਂ ਜੋ ਆਸਣ ਆ ਜੀ 18 ਇੰਚ ਆ। ਹੈਵੀ ਨਾਪ ਦਾ ਇਹ Palazzo ਆ, ਇਸ ਕਰਕੇ ਇਹਦਾ ਆਸਣ ਜ਼ਿਆਦਾ ਹੈ। ਹੁਣ ਲੈਂਦੇ ਹਾਂ ਜੀ ਆਪਾਂ ਹਿੱਪ ਤੋਂ ਨਾਪ। ਬਾਡੀ ਤੋਂ ਨਾਪ ਬਣੇ ਤੇ ਬਣੇ ਹੋਏ Palazzo ਤੋਂ ਨਾਪ ਲੈਣ ਦੇ ਵਿੱਚ ਕਾਫੀ ਫਰਕ ਆ। ਜਦੋਂ ਆਪਾਂ ਬਾਡੀ ਤੋਂ ਨਾਪ ਲੈਂਦੇ ਆ ਤਾਂ ਉਹਦਾ ਹੋਰ ਮੇਜ਼ਰਮੈਂਟ ਹੁੰਦਾ ਹੈ, ਬਣੇ ਹੋਏ Palazzo ਆਪਾਂ ਹੋਰ ਢੰਗ ਦੇ ਨਾਲ ਦੇਖੋ ਜੀ ਇਹਦਾ ਨਾਪ ਲੈਂਦੇ ਆ। ਇਸ ਤੋਂ ਆਪਾਂ ਦੇਖਣਾ ਜੀ ਨਾਪ 11.5 ਇੰਚ ਆ ਜੋ ਉਹਨਾਂ ਦੀ, ਦੇਖੋ ਜੀ ਇਹਦੀ ਕਟਿੰਗ ਆਉਂਦੀ ਆ ਫਰੰਟ ਪੱਲੇ ਦੀ, ਤਾਂ ਆਪਾਂ 1 ਇੰਚ ਇਹਦੇ ਵਿੱਚ ਪਲੱਸ ਕਰਕੇ ਇਹਦੀ ਕਟਿੰਗ ਕਰਾਂਗੇ। ਬੈਕ ਵਾਲੀ ਜੋ ਆਪਾਂ ਹਿੱਪ ਦਾ ਸਾਈਜ਼ ਲੈਣਾ ਉਹਨਾਂ ਦਾ, ਦੇਖੋ ਇੱਥੇ ਇੰਚੀ ਟੇਪ ਰੱਖ ਕੇ 14 ਇੰਚ, ਇੱਥੇ ਆਪਣੀ ਪਾਕਟ ਆ ਗਈ। 15.5 ਇੰਚ ਆ ਜੀ, 1 ਇੰਚ ਆਪਾਂ ਇਹਦੇ ਚ ਪਲੱਸ ਕਰਾਂਗੇ। 16.5 ਦੇ ਉੱਪਰ ਆਪਣੇ ਬੈਕ ਵਾਲੇ ਜੋ ਪੱਲੇ ਦੀ ਆ ਕਟਿੰਗ ਹੋਊਗੀ। ਚਲੋ ਆਪਾਂ ਹਾਂਜੀ ਮੂਹਰੀ ਆਪਾਂ ਆਪਣੇ ਨਾਪ ਦੇ ਅਕੋਰਡਿੰਗ ਰੱਖਣੀ ਆ, ਜਿੰਨੀ ਵੀ ਕਸਟਮਰ ਨੂੰ ਚਾਹੀਦੀ ਆ। ਇਹਦੀ ਹੈਗੀ ਹੈ ਜੀ 6.5 ਇੰਚ। ਆਪਾਂ ਜਿੰਨੀ ਵੀ ਆਪਣੇ ਕਸਟਮਰ ਨੂੰ ਚਾਹੀਦੀ ਆ 7.5 ਜਾਂ 8, ਉਹਦੇ ਨਾਪ ਨਾਲ ਆਪਾਂ ਇਹਦਾ ਨਾਪ ਲੈ ਲੈਣਾ ਮੂਹਰੀ ਦਾ। ਹਾਂਜੀ, ਆਪਾਂ ਇਹਨੂੰ ਪ੍ਰੈਸ ਕਰ ਲਈ ਆ ਦੇਖੋ ਜੀ ਕੱਪੜੇ ਨੂੰ, ਤੇ ਇਹਨੂੰ ਫੋਲਡ ਕਰਕੇ ਵਿਛਾ ਲਿਆ ਹੈ। ਜੋ ਖੁੱਲਾ ਪਾਸਾ ਹੈ ਮੇਰੇ ਵਾਲੀ ਸਾਈਡ ਆ। ਸਭ ਤੋਂ ਪਹਿਲਾਂ ਆਪਾਂ ਨੀਚੇ 2 ਇੰਚ ਆ ਜੋ ਮੂਹਰੀ ਲਈ ਛੱਡ ਲੈਣਾ ਹੈ। ਲੰਬਾਈ ਹੈਗੀ ਆ ਜੀ 38 ਇੰਚ। 38 ਇੰਚ ਦੇ ਉੱਪਰ ਆਪਾਂ ਮਾਰਕ ਕਰ ਲੈਣਾ ਹੈ।
2 ਇੰਚ ਉੱਪਰ ਆਪਾਂ ਇਲਾਸਟਿਕ ਲਈ ਛੱਡ ਲੈਣਾ। ਹੁਣ ਲੈਂਦੇ ਹਾਂ ਜੀ ਹਿੱਪ। ਹਿੱਪ ਦਾ ਆਪਾਂ ਨਾਪ ਲਿਆ ਸੀਗਾ 11.5 ਇੰਚ, ਪਲੱਸ 1 ਇੰਚ ਕਰ ਲੈਣਾ ਹੈ। 12.5 ਦੇ ਉੱਪਰ ਦੇਖੋ ਜੀ ਆਪਾਂ ਮਾਰਕ ਕਰ ਲੈਣਾ ਹੈ। 12.5 ਇੰਚ ਹੀ ਆਪਾਂ ਲੈਣਾ ਹੈ ਜੀ ਉਹਨਾਂ ਦਾ ਆਸਣ। ਨਾਪ ਦੇ ਉੱਪਰ ਸੀਗਾ 13.5 ਇੰਚ। 12.5 ਇੰਚ ਆਹ ਵਾਲੀ ਆਪਾਂ ਲੰਬਾਈ ਲੈ ਕੇ 2 ਇੰਚ ਦਾ ਆਹ ਵਾਲਾ ਨਿਸ਼ਾਨ ਲਗਾ ਲੈਣਾ ਹੈ। ਇਸ ਤੋਂ ਬਾਅਦ ਆਹ ਵਾਲੀ ਇਹਨੂੰ ਸ਼ੇਪ ਦੇ ਦੇਣੀ ਆ। ਹੁਣ ਆਪਾਂ ਇਸ ਦਾ ਨਾਪ ਲੈਣਾ ਹੈ, ਆਸਣ ਦਾ ਪ੍ਰੋਪਰ ਨਾਪ 13.5 ਇੰਚ ਸੀਗਾ ਜੀ। ਆਹ ਦੇਖੋ, ਇੱਥੇ ਤੱਕ ਆਪਣਾ ਪੂਰਾ 13.5 ਇੰਚ ਬਣਦਾ ਹੈ। ਇਹ ਤੋਂ ਬਾਅਦ ਜੇਕਰ ਤੁਹਾਡਾ ਆਸਣ ਘੱਟ ਜਾਂ ਵੱਧ ਹੈ ਤਾਂ ਤੁਸੀਂ ਇੱਥੋਂ ਇਹਨੂੰ ਘਟਾ ਜਾਂ ਵਧਾ ਵੀ ਸਕਦੇ ਹੋ। ਪੂਰੇ Palazzo ਦਾ ਐਂਚੀ ਟੇਪ ਰੱਖ ਕੇ ਇੱਥੋਂ ਫੋਲਡ ਕਰਕੇ ਸੈਂਟਰ 'ਚ ਇੱਕ ਮਾਰਕ ਕਰ ਲੈਣਾ ਹੈ। ਜਿੰਨਾ ਵੀ ਇਹ ਬਣਦਾ 7.5 ਇੰਚ, 7.5 ਇੰਚ ਦੀ ਮਾਰਕ ਆਪਾਂ ਨੀਚੇ ਕਰਨਾ ਹੈ। ਇਸ ਮਾਰਕ ਤੋਂ ਹੀ ਆਪਾਂ ਹੁਣ ਇਹਦੀ ਮੂਹਰੀ ਲਵਾਂਗੇ। 6.5 ਇੰਚ ਸੀਗੀ ਜੋ ਨਾਪ ਉੱਪਰ ਸੀਗੀ, ਪਰ ਆਪਾਂ ਇਹਨਾਂ ਦੀ ਮੂਹਰੀ ਲੈਣੀ ਆ ਜੀ 7 ਇੰਚ। 3.5 ਇੰਚ ਦਾ ਮਾਰਕ ਆਪਾਂ ਇੱਧਰ ਕਰਨਾ ਹੈ। 3.5 ਇੰਚ ਦਾ ਹੀ ਮਾਰਕ ਆਪਾਂ ਇੱਧਰਲੇ ਪਾਸੇ ਕਰਨਾ। 7 ਇੰਚ ਆ ਜੋ ਆਪਾਂ ਮੂਹਰੀ ਲੈ ਲਈ ਹੈ ਇਹਨਾਂ ਦੀ। ਹੁਣ ਆਪਾਂ ਦਵਾਂਗੇ ਇਹਨੂੰ ਸ਼ੇਪ। ਹਾਂਜੀ, ਫਰੰਟ ਪੱਲੇ ਦੇ ਜੋ ਮਾਰਕ ਨੇ ਹੋ ਗਏ ਨੇ। ਹੁਣ ਪਹਿਲਾਂ ਆਪਾਂ ਇਸ ਦੀ ਕਟਿੰਗ ਕਰ ਲੈਂਦੇ ਹਾਂ। ਹਾਂਜੀ, ਭੈਣ Palazzo ਦੇਖ ਰਹੇ ਨੇ ਕਟਿੰਗ ਹੁੰਦਾ, ਉਹਨਾਂ ਨੇ ਪੁੱਛਿਆ ਕਿ ਆਹ ਨਿਸ਼ਾਨ ਕਿਉਂ ਲਗਾਏ ਆ ਜੀ। ਹਾਂਜੀ, ਇਹ ਦੇਖੋ ਜੀ, ਇਹ ਆਪਾਂ ਇਹਦੇ ਬਰਾਬਰ ਹੀ ਨਿਸ਼ਾਨ ਲਗਾਉਣਾ। ਦੇਖੋ, ਇਸ ਦੇ ਬਰਾਬਰ ਨਿਸ਼ਾਨ ਲਗਾ ਕੇ ਇੱਥੇ ਤੱਕ ਹੀ ਆਪਾਂ ਸ਼ੇਪ ਦੇਣੀ ਹੁੰਦੀ ਆ, ਜੋ ਆਹ ਵਾਲੀ ਰਾਉਂਡ ਸ਼ੇਪ ਦੇਣੀ ਆ Palazzo ਨੂੰ। ਓਕੇ ਜੀ, ਹੁਣ ਆਪਾਂ ਇਸ ਦੀ ਕਟਿੰਗ ਕਰ ਲੈਂਦੇ ਆ। ਪਹਿਲਾਂ ਫਰੰਟ ਪੀਸ ਦੀ ਜੋ ਕਟਿੰਗ ਆ ਜੀ ਕਰ ਲਈ ਆ। ਆਹ ਸਾਈਡ ਤੋਂ ਵੀ ਆਪਾਂ ਕਟਿੰਗ ਕਰਨੀ ਆ, ਪਰ ਇਹ ਆਪਾਂ ਜੋ ਬੈਕ ਵਾਲਾ ਪੱਲਾ ਵਿਛਾ ਕੇ ਉਹਨਾਂ ਦੀ ਇਕੱਠੀ ਕਟਿੰਗ ਕਰਾਂਗੇ, ਨਹੀਂ ਤਾਂ ਫਿਰ ਜੋ ਕੱਪੜਾ ਆਪਣਾ ਘੱਟ ਵੱਧ ਜਾਂਦਾ ਹੈ। ਸੋ ਪਹਿਲਾਂ ਆਪਾਂ ਬੈਕ ਵਾਲਾ ਕੱਪੜਾ ਵਿਛਾ ਲੈਂਦੇ ਆ। ਇੱਕ ਚੀਜ਼ ਹਰੇ ਮੈਂ, ਹਾਂਜੀ, ਬੈਕ ਵਾਲਾ ਪੱਲਾ ਜੋ ਆਪਾਂ ਵਿਛਾ ਲਿਆ ਹੈ, ਦੇਖੋ ਜੀ, ਉਸੇ ਢੰਗ ਨਾਲ ਆਪਾਂ ਬੈਕ ਵਾਲਾ ਪੱਲਾ ਵਿਛਾ ਲਿਆ ਹੈ। ਉਹਦੇ ਉੱਪਰ ਆਪਾਂ ਆਹ ਵਾਲਾ ਜੋ ਫਰੰਟ ਵਾਲਾ ਪੀਸ ਕਟਿੰਗ ਕਰਿਆ ਸੀਗਾ, ਇਹ ਰੱਖ ਲੈਣਾ ਹੈ। ਹੁਣ ਆਪਾਂ ਕਰਨੀ ਹੈ ਜੀ ਬੈਕ ਵਾਲੇ ਪੱਲੇ ਦੀ ਕਟਿੰਗ। ਸਭ ਤੋਂ ਪਹਿਲਾਂ ਜੀ ਇੱਥੇ ਦੇਖੋ ਆਸਣ ਦੇ ਕੋਲ, ਜੇ ਤਾਂ ਘੱਟ ਨਾਪ ਆ ਤਾਂ 2 ਇੰਚ ਲੈਣਾ ਹੈ, ਹੈਵੀ ਨਾਪ ਦਾ ਆਪਾਂ 2.5 ਇੰਚ ਲੈਣਾ ਹੈ। ਇੱਥੋਂ ਹਰ ਇੱਕ ਨਾਪ ਦਾ ਹੀ ਆਪਾਂ 2 ਇੰਚ ਲੈਂਦੇ ਆ। ਜਿਵੇਂ ਕਿ ਆਪਾਂ ਨਾਪ ਦੇ ਵਿੱਚ ਦੇਖੋ ਦੇਖਿਆ ਸੀਗਾ ਬੈਕ ਵਾਲਾ, ਤੁਸੀਂ ਉਸ ਢੰਗ ਨਾਲ ਵੀ ਲੈ ਸਕਦੇ ਹੋ ਹਿੱਪ ਦਾ, ਪਰ ਮੈਂ ਦੇਖੋ ਇਸ ਢੰਗ ਨਾਲ ਹੀ 2 ਇੰਚ ਐਕਸਟਰਾ ਲੈ ਲੈਂਦੀ ਆ, ਤਾਂ ਆਪਣਾ ਉੱਥੇ ਹੀ ਨਾਪ ਪਹੁੰਚ ਜਾਂਦਾ ਇਹ ਵਾਲਾ।
ਆਹ ਵਾਲੀ ਨੂੰ ਸ਼ੇਪ ਦੇ ਦੇਣੀ ਆ। ਆਹ ਮਾਰਕ ਇਹਦੇ ਬਰਾਬਰ ਕਰਕੇ ਪਤਲੇ ਨਾਪ ਦਾ 2 ਇੰਚ, ਹੈਵੀ ਨਾਪ ਦਾ 2.5 ਜਾਂ 3 ਇੰਚ ਦੇ ਉੱਪਰ ਆਪਾਂ ਦੇਖੋ ਮਾਰਕ ਕਰਨਾ ਹੈ। ਇਹਦੇ ਨਾਲ ਇਹਨੂੰ ਰਲਾ ਦੇਣਾ ਦੇਖੋ। ਤੇ ਨੀਚੇ ਮੂਹਰੀ ਕੋਲੇ ਆਪਾਂ 2 ਇੰਚ ਐਕਸਟਰਾ ਲੈਣਾ ਹੈ। ਸਕੇਲ ਦੇ ਨਾਲ ਇਹਨੂੰ ਸ਼ੇਪ ਦੇ ਦੇਣੀ ਆ। ਹਾਂਜੀ, ਹੁਣ ਕਰਦੇ ਹਾਂ ਆਪਾਂ ਕਟਿੰਗ। ਆਹ ਵਾਲੀ ਜੋ ਕਟਿੰਗ ਆਪਾਂ ਪਹਿਲਾਂ ਫਰੰਟ ਪੀਸ ਦੀ ਨਹੀਂ ਕਰੀ ਸੀਗੀ, ਇਹ ਵਾਲੀ ਕਟਿੰਗ ਵੀ ਹੁਣ ਆਪਾਂ ਇਹਦੇ ਨਾਲ ਇਕੱਠੀ ਹੀ ਕਰ ਲੈਣੀ ਆ ਚਾਰੋਂ ਪੀਸਾਂ ਨੂੰ। ਹਾਂਜੀ, ਇੱਥੇ ਆ ਕੇ ਦੇਖੋ, ਇੱਥੇ ਆ ਕੇ ਵੀ ਦੇਖੋ ਸਕੇਲ ਨਾਲ ਆਪਾਂ ਸ਼ੇਪ ਦੇਣੀ ਆ, ਨਹੀਂ ਤਾਂ ਫਿਰ ਉਰੇ ਆ ਕੇ ਕਾਰਨਰ ਨਿਕਲ ਜਾਂਦੇ ਨੇ ਜਦੋਂ ਆਪਾਂ ਸਿਲਾਈ ਲਗਾਉਂਦੇ ਆ। ਸਕੇਲ ਨੂੰ ਇਸ ਢੰਗ ਨਾਲ ਰੱਖ ਕੇ ਆਹ ਵਾਲੀ ਸ਼ੇਪ ਆਪਾਂ ਇੱਥੇ ਦੇ ਦੇਣੀ ਆ। ਹਾਂਜੀ, ਇਹ ਆਪਣੀ ਕਟਿੰਗ ਆ ਜੋ ਕੰਪਲੀਟ ਹੋ ਗਈ ਆ। ਭੈਣ ਨੇ ਪੁੱਛਿਆ ਸੀਗਾ ਜੀ, ਇਹ ਤਾਂ ਜੋ ਆਪਾਂ ਨਾਪ ਆ ਦੇਖੋ ਜੀ, ਕਹਿੰਦੇ ਵੀ ਆਪਾਂ Palazzo ਤੋਂ ਲੈ ਲਿਆ। ਹਾਂਜੀ, Palazzo ਜੋ ਆਪਣਾ ਕਟਿੰਗ ਹੋ ਗਿਆ ਜੀ। ਭੈਣ ਨੇ ਕਿਹਾ ਹੈ ਜੀ, ਇਹ ਜੋ Palazzo ਕਟਿੰਗ ਕਰਿਆ ਹੈ ਤਾਂ ਆਪਾਂ ਦੇਖੋ ਜੀ Palazzo ਤੋਂ ਨਾਪ ਲੈ ਲਿਆ। ਉਹ ਕਹਿੰਦੇ ਨੇ ਜੀ ਜੇ ਮੈਂ ਆਪਣਾ Palazzo ਕੱਟਣਾ ਹੋਵੇ, ਕਿ ਉਹਨਾਂ ਨੇ ਪਹਿਲਾਂ Palazzo ਪਾਇਆ ਨਹੀਂ ਕਦੇ, ਤਾਂ ਉਹਦਾ ਨਾਪ ਕਿਸ ਢੰਗ ਨਾਲ ਲੈ ਹੋਊਗਾ। ਸੋ ਨੈਕਸਟ ਵੀਡੀਓ 'ਚ ਦੱਸਾਂਗੇ ਤੁਹਾਨੂੰ, ਆਪਾਂ ਉਹਨਾਂ ਦਾ ਹੀ Palazzo ਕਟਿੰਗ ਕਰਾਂਗੇ ਭੈਣ ਦਾ, ਦੱਸਾਂਗੇ ਕਿ ਕਿਸ ਢੰਗ ਨਾਲ ਆਪਾਂ ਉਹਨਾਂ ਦਾ Palazzo ਆ ਜੋ ਕਟਿੰਗ ਕਰਦੇ ਆ। ਹਿੱਪ ਹੈਗੀ ਆ ਜੀ ਉਹਨਾਂ ਦੀ 24 ਇੰਚ। ਸੋ ਆਪਾਂ ਹੈਵੀ ਨਾਪ ਦਾ Palazzo ਕਟਿੰਗ ਕਰਨਾ ਹੈ ਵਿਦਆਊਟ ਨਾਪ ਤੋਂ। ਸੋ ਬਾਡੀ ਤੋਂ ਆਪਾਂ ਉਹਨਾਂ ਦਾ ਨਾਪ ਲਵਾਂਗੇ ਤਾਂ ਤੁਹਾਨੂੰ ਦੱਸਾਂਗੇ ਨੈਕਸਟ ਵੀਡੀਓ 'ਚ Palazzo ਕੱਟਣ ਦਾ ਨਵਾਂ ਢੰਗ। ਓਕੇ, thank you ਜੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.